ਹੈਗਾ ਆਸਾ tractor. ਪਹਿਲਾਂ ਤਾਂ ਇਹਦਾ ਮਾਡਲ ਦੱਸ ਦਿਓ, ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਮਾਡਲ ਆ ਜੀ।
ਦੋ ਹਜ਼ਾਰ ਮਾਡਲ ਆ, ਹਾਂਜੀ।
ਹਾਂਜੀ
ਤੇ ਇਹਦਾ ਇੰਜਨ ਗੇਅਰ ਪੱਖੋਂ ਜੀ?
ਵੀਰੇ, ਓਕੇ ਆ, ਵਾਹ ਕੇ ਆਪਦਾ ਚਲਾ ਕੇ ਫਿਰ ਲੈ ਕੇ ਜਾਣ, ਕੋਈ ਅਹੀ।
ਤੇ ਅੱਗੇ ਬਾਈ ਕੋਲ tractor ਖੜਾਗਾ D I ਸੱਤ ਸੌ ਚਾਲੀ sonalika tractor. ਬਾਈ, ਇਹਦਾ ਮਾਡਲ ਕਿੰਨਾ?
ਇਹ ਦੋ ਹਜ਼ਾਰ ਮਾਡਲ ਆ ਜੀ।
ਠੀਕ ਆ। ਪੰਜ ਸੌ ਪਚਾਸੀ D I, ਇਹਦਾ ਕਿੰਨਾ ਮਾਡਲ ਹੈ ਜੀ?
ਹਾਂਜੀ, ਇਹ ਨੜਿਨਵੇਂ ਮਾਡਲ ਹੈ ਜੀ।
ਨੇੜੇ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ YouTube channel ਤੇ ਸਵਾਗਤ ਆ। ਅੱਜ ਆਪਾਂ ਆਏ ਹੋਏ ਆਂਗੇ ਭੋਲਾ ਰਾਮ ਜੀ ਕੋਲੇ barnala trackter mandi ਤੇ। ਹੋਰ ਜੀ, ਕਿਵੇਂ ਹੋ?
ਠੀਕ ਠਾਕ ਵੀਰ ਜੀ।
ਹਾਂਜੀ। ਤੇ ਬਾਕੀ ਇਹਨਾਂ ਬਾਈ ਕੋਲੇ tractor ਖੜਾਗਾ ਆਸਾ tractor. ਪਹਿਲਾਂ ਤਾਂ ਇਹਦਾ ਮਾਡਲ ਦੱਸ ਦਿਓ, ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਮਾਡਲ ਆ ਜੀ।
ਦੋ ਹਜ਼ਾਰ ਮਾਡਲ ਆ, ਹਾਂਜੀ।
ਹਾਂਜੀ
ਤੇ ਇਹਦਾ ਇੰਜਨ ਗੇਅਰ ਪੱਖੋਂ ਜੀ?
ਵੀਰੇ, ਓਕੇ ਆ, ਵਾਹ ਕੇ ਆਪਦਾ ਚਲਾ ਕੇ ਫਿਰ ਲੈ ਕੇ ਜਾਣ, ਕੋਈ ਇਹੀ ਗੱਲ ਨਹੀਂ।
ਠੀਕ ਹੈ ਜੀ। ਤੇ ਇਹਦੀ ਟਾਇਰਾਂ ਦੀ ਕੰਡੀਸ਼ਨ ਵੀ ਦੱਸ ਦਿਓ ਜੀ।
ਮੂਹਰਲੇ ਦਾ ਟਾਇਰ ਜਮਾ ਨਵੇਂ ਵੀਰੇ, ਪਿਛਲੇ ਪਿਛਲੇ ਅੱਸੀ ਕੁ ਪੈਸੇ ਟਾਇਰ ਹੈਗੇ ਨੇ।
ਹਾਂਜੀ। ਤੇ ਪਿਛਲੇ ਕਿੰਨੇ ਕੁ ਪੈਸੇ ਹੋਣਗੇ? ਹਾਂਜੀ। ਤੇ ਬਾਕੀ ਜੀ ਇਹ ਰੇਟ ਇਹਦੀ ਗੱਲ ਕਰ ਲਈ ਰੇਟ ਦੀ?
ਰੇਟ ਇੱਕ ਲੱਖ ਡੇਢ ਲੱਖ ਰੁਪਇਆ ਮੰਨ ਕੇ ਚੱਲ ਪਓ।
ਠੀਕ ਹੈ ਜੀ।
ਹਾਂਜੀ ਹਾਂਜੀ,
ਮਿੱਤਰੋ, ਜੇ ਕਿਸੇ ਨੇ ਖਰੀਦਣਾ ਹੋਵੇ, tractor ਪੂਰਾ ਵਧੀਆ ਗਾ, ਆਸਾ tractor ਆ, ਤੁਸੀਂ ਵੇਖ ਸਕਦੇ ਹੋਗੇ।
ਮਗਰੋਂ ਮੂਹਰੋਂ ਪਾ ਦੇ। ਹਾਂ
ਛਤਰੀ ਵੀ ਵਧੀਆ ਕੰਡੀਸ਼ਨ ਦੇ ਵਿੱਚ ਪਈ ਹੈਗੀ।
ਹਾਂ ਹਾਂਜੀ ਸਰ,
ਤੇ ਅੱਗੇ ਬਾਈ ਕੋਲ tractor ਖੜਾਗਾ D I ਸੱਤ ਸੌ ਚਾਲੀ sonalika tractor. ਬਾਈ, ਇਹਦਾ ਮਾਡਲ ਕਿੰਨਾ?
ਇਹ ਦੋ ਹਜ਼ਾਰ ਮਾਡਲ ਆ ਜੀ।
ਠੀਕ ਹੈ ਜੀ। ਤੇ ਇਹਦਾ ਟਾਇਰਾਂ ਦੀ ਕੰਡੀਸ਼ਨ?
ਟਾਇਰ ਮਗਰਲੇ ਹੈਗੇ ਸੱਤਰ ਕੁ ਪੈਸੇ, ਮੂਹਰਲੇ ਤਾਂ ਨਵੇਂ ਨੇ ਗੁੱਡੀਅਰ ਦੇ।
ਠੀਕ ਹੈ ਜੀ। ਤੇ ਇੰਜਨ ਗੇਅਰ ਪੱਖੋਂ?
ਓਕੇ ਵੀਰੇ।
ਓਕੇ, ਤਸੱਲੀਦਾਰ ਹੈ ਜੀ।
ਹਾਂ, ਜਮਾ ਵਾਹ ਕੇ ਲੈ ਕੇ ਜਾਣ, ਕੋਈ ਇਹੋ ਜਿਹੀ ਗੱਲ ਨਹੀਂ।
ਤੇ ਮਿੱਤਰੋ, ਤੁਸੀਂ ਆ ਛਤਰੀ ਵੀ ਵੇਖ ਸਕਦੇ ਹੋ, ਬਿਲਕੁਲ ਛਤਰੀ ਵੀ ਨਵੀਂ ਲਵਾਈ ਲੱਗਦੀ ਹੈ ਨਾ ਜੀ?
ਹਾਂਜੀ, ਸਾਦਰੀ ਨਵੀਂ ਲਵਾਈ ਵੀ ਹੈ ਜੀ।
ਠੀਕ ਹੈ ਜੀ। ਤੇ ਇਹਦਾ ਹੀ ਆਪਾਂ ਰੇਟ ਦੀ ਗੱਲ ਕਰ ਲਈਏ?
ਰੇਟ ਇੱਕ ਲੱਖ ਅੱਸੀ ਹਜ਼ਾਰ ਰੁਪਏ ਵੀਰੇ।
ਠੀਕ ਹੈ ਜੀ। ਮੌਕੇ ਤੇ ਮਾਨਤਾਨ ਹੋ ਜੀ।
ਹਾਂ, ਮੌਕੇ ਤੇ ਮਾਨਤਾਨ ਹੋ ਜੀ।
tractor ਪੂਰਾ ਹੀ ਵਧੀਆ ਕਾਮਯਾਬ tractor ਆ ਮਿੱਤਰੋ, ਜੇ ਕਿਸੇ ਨੇ ਖਰੀਦਣਾ ਹੋਵੇ, ਬਾਈ ਦਾ ਆਪਾਂ ਸੰਪਰਕ ਨੰਬਰ ਦੱਸ ਦਾਂਗੇ, ਤੁਸੀਂ ਖਰੀਦਣਾ ਹੋਇਆ ਤਾਂ ਉਸ ਨੰਬਰ ਤੇ ਸੰਪਰਕ ਕਰ ਲਿਓ।
ਮਗਰੋਂ ਮਗਰ ਮੂਹਰ ਗੇੜਾ ਦੇ ਦੇ ਸਾਰੇ, ਮਗਰੋਂ ਵੀ ਖੁੱਲ੍ਹਾ। ਹਾਂਜੀ ਹਾਂ
ਅੱਗੇ ਆ ਜਾਓ ਜੀ, ਆਪਾਂ ਦਿਖਾਉਣੇ ਆ ਫਿਰ ਮਹਿੰਦਰਾ ਪੰਜ ਸੌ ਪਚਾਸੀ D I।
ਹਾਂਜੀ, ਇਹ ਨੜਿਨਵੇਂ ਮਾਡਲ ਹੈ ਜੀ।
ਇਹਦਾ ਕਿੰਨਾ ਮਾਡਲ ਹੈ ਜੀ? ਨੜਿਨਵੇਂ ਮਾਡਲ ਜੀ।
ਹਾਂਜੀ,
ਠੀਕ ਹੈ ਜੀ। ਤੇ ਇਹਦੇ ਟਾਇਰਾਂ ਦੀ ਕੰਡੀਸ਼ਨ?
ਟਾਇਰ ਦੇ ਮਗਰਲੇ ਅੱਸੀ ਕੁ ਪੈਸੇ ਮੰਨ ਕੇ ਚੱਲ ਪਓ ਚਾਰੇ
ਅੱਛਾ ਜੀ। ਤੇ ਮਿੱਤਰੋ, ਵਧੀਆ tractor ਆ। ਤੇ ਇੰਜਨ ਗੇਅਰ ਪੱਖੋਂ ਕਿਵੇਂ ਜੀ ਇਹ?
ਵੀਰੇ। ਓਕੇ, ਡਬਲ ਕਲੱਚ ਆ, ਛੇ ਚਰੀ ਆ।
ਠੀਕ ਹੈ ਜੀ। ਤੇ ਇਹਦੀ ਰੇਟ ਦੀ ਗੱਲ ਕਰ ਲਈਏ?
ਹਾਂਜੀ, ਇਹਦਾ ਰੇਟ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਵੀਰੇ।
ਇੱਕ ਲੱਖ ਪੈਂਹਠ ਹਜ਼ਾਰ ਰੁਪਏ ਜੀ।
ਹਾਂਜੀ
ਜੇ ਕਿਸੇ ਨੇ ਖਰੀਦਣਾ ਹੋਵੇ tractor ਤੇ ਤੇ ਤਿੰਨਾਂ ਟਰੈਕਟਰਾਂ 'ਚ ਇੱਕ ਆਸਾ tractor, ਸੋਨਾਲੀਕਾ ਤੇ ਇੱਧਰ ਮਹਿੰਦਰਾ ਪੰਜ ਸੌ ਪਚਾਸੀ, ਵਧੀਆ ਮਾਨਤਾਨ ਕਰੂੰਗੀ ਮੌਕੇ ਤੇ।
ਹਾਂ, ਮੌ ਮੌਕੇ 'ਤੇ ਕਰ ਲਾਂਗੇ ਵੀਰੇ, ਕੋਈ ਗੱਲ ਨਹੀਂ। ਹਾਂ ਤੇ ਹਮੇ ਹਾਂਜੀ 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 ਹਾਂ, ਵਧੀਆ ਮੌਕੇ 'ਤੇ ਕਰਦੇ ਹਾਂ, ਕੋਈ ਗੱਲ ਨਹੀਂ।
ਠੀਕ ਹੈ ਜੀ। ਤੇ ਆਪਣਾ ਸੰਪਰਕ ਨੰਬਰ ਜੀ?
ਆਪਣਾ ਪਿੰਡ ਜੋਧਪੁਰਾ ਜੀ, ਬਰਨਾਲੇ ਦੇ ਕੋਲੇ।
ਠੀਕ ਹੈ ਜੀ।
ਹਾਂਜੀ,
ਤੇ ਸੰਪਰਕ ਨੰਬਰ ਦੱਸ ਦਿਓ ਜੀ ਜੇ ਕਿਸੇ ਨੇ ਖਰੀਦਣਾ ਹੋਵੇ।
ਅਠਾਨਵੇਂ ਅਠਾਨਵੇਂ ਸੱਤ ਪਚਾਸੀ ਜ਼ੀਰੋ ਸੈਂਤੀ ਤਰਵੰਜਾ ਜੀ।
ਇੱਕ ਵਾਰੀ ਦੁਬਾਰਾ ਫੇਰ ਰਿਪੀਟ ਕਰ ਦਿਓ ਜੀ।
ਅਠਾਨਵੇਂ ਸੱਤ ਪਚਾਸੀ ਜ਼ੀਰੋ ਸੈਂਤੀ ਤਰਵੰਜਾ, ਬਰਨਾਲੇ ਤੋਂ ਸੱਤ ਕਿਲੋਮੀਟਰ ਹੀ ਹੈ ਜੀ।
ਮਿੱਤਰੋ, ਜੇ ਕਿਸੇ ਨੇ ਖਰੀਦਣਾ ਹੋਵੇ, ਬਾਈ ਜੋਧਪੁਰ ਦਾ ਗਾ, ਤੇ ਜਿਸ ਕਿਸੇ ਨੇ ਖਰੀਦਣਾ ਹੋਵੇ ਇਹ ਸੰਪਰਕ ਨੰਬਰ ਤੇ ਸੰਪਰਕ ਕਰ ਸਕਦਾ ਤੇ tractor ਖਰੀਦ ਸਕਦਾ।
ਹਾਂਜੀ।
ਧੰਨਵਾਦ।